ਸਪੀਕਰ ਸਾਹਿਬ, ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਜਿਹੜੀਆਂ ਪੰਜਾਬ 'ਚ ਹੋਈਆਂ ਨੇ, ਇੱਕ ਜੂਨ ਦੋ ਹਜ਼ਾਰ ਪੰਦਰਾਂ ਨੂੰ ਕੋਟਕਪੂਰਾ ਬੁਰਜ ਜਵਾਹਰ ਸਿੰਘ ਵਿਖੇ ਬੇ- ਗਾਇਬ ਕੀਤੇ ਗਏ। ਬਾਰਾਂ ਅਕਤੂਬਰ ਨੂੰ ਉਹਨਾਂ ਦੇ ਅੰਗ ਬਰਗਾੜੀ ਵਿਖੇ ਖਿਲਾਰੇ ਗਏ। ਚੌਦਾਂ ਅਕਤੂਬਰ ਨੂੰ ਧਰਨਾ ਦਿੱਤਾ ਗਿਆ। sir, ਇਹ ਦੋ ਹਜ਼ਾਰ ਪੰਦਰਾਂ ਦਾ ਮਸਲਾ ਹੈ, ਅੱਜ ਤੱਕ ਨਿਆਂ ਨਹੀਂ ਮਿਲਿਆ।
Thank you.
ਮੈਂ ਸਰਕਾਰ ਤੋਂ ਮੰਗ ਕਰਦਾ ਹਾਂ, ਇਹ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਤੇ ਸਾਰਾ ਕੁਝ ਹੋਇਆ, ਤੁਹਾਡੀ ਸਰਕਾਰ ਸੀ, ਸਰਕਾਰ ਇਹਦੇ ਤੇ ਧਿਆਨ ਦੇਵੇ ਔਰ ਸੈਂਟਰ ਤੋਂ ਚੀਫ ਜਸਟਿਸ ਦੇ ਹੇਠਾਂ ਕਮੇਟੀ ਬਣਾ ਕੇ ਦੋਸ਼ੀਆਂ ਨੂੰ ਸਜ਼ਾਵਾਂ, ਸਖਤ ਸਜ਼ਾਵਾਂ ਦਿੱਤੀਆਂ ਜਾਣ ਤਾਂ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਦੁਬਾਰਾ ਕੋਈ ਬੇਅਦਬੀ ਕਰਨ ਦੀ ਹਿੰਮਤ ਨਾ ਕਰੇ ਕਿਸੇ ਵੀ ਕੀਮਤ, ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
अब डिमांड डिमांड क्या है? Shri K G Madhav, please.
Thank you speaker Sahib. Speaker ਸਾਹਿਬ, ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਜਿਹੜੀਆਂ ਪੰਜਾਬ 'ਚ ਹੋਈਆਂ ਨੇ, ਇੱਕ ਜੂਨ ਦੋ ਹਜ਼ਾਰ ਪੰਦਰਾਂ ਨੂੰ ਕੋਟਕਪੂਰਾ ਬੁਰਜ ਜਵਾਹਰ ਸਿੰਘ ਵਿਖੇ ਬੇ- ਗਾਇਬ ਕੀਤੇ ਗਏ। ਬਾਰਾਂ ਅਕਤੂਬਰ ਨੂੰ ਉਹਨਾਂ ਦੇ ਅੰਗ ਬਰਗਾੜੀ ਵਿਖੇ ਖਿਲਾਰੇ ਗਏ। ਚੌਦਾਂ ਅਕਤੂਬਰ ਨੂੰ ਧਰਨਾ ਦਿੱਤਾ ਗਿਆ। sir, ਇਹ ਦੋ ਹਜ਼ਾਰ ਪੰਦਰਾਂ ਦਾ ਮਸਲਾ ਹੈ, ਅੱਜ ਤੱਕ ਨਿਆਂ ਨਹੀਂ ਮਿਲਿਆ।
Thank you.
ਮੈਂ ਸਰਕਾਰ ਤੋਂ ਮੰਗ ਕਰਦਾ ਹਾਂ, ਇਹ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਤੇ ਸਾਰਾ ਕੁਝ ਹੋਇਆ, ਤੁਹਾਡੀ ਸਰਕਾਰ ਸੀ, ਸਰਕਾਰ ਇਹਦੇ ਤੇ ਧਿਆਨ ਦੇਵੇ ਔਰ ਸੈਂਟਰ ਤੋਂ ਚੀਫ ਜਸਟਿਸ ਦੇ ਹੇਠਾਂ ਕਮੇਟੀ ਬਣਾ ਕੇ ਦੋਸ਼ੀਆਂ ਨੂੰ ਸਜ਼ਾਵਾਂ, ਸਖਤ ਸਜ਼ਾਵਾਂ ਦਿੱਤੀਆਂ ਜਾਣ ਤਾਂ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਦੁਬਾਰਾ ਕੋਈ ਬੇਅਦਬੀ ਕਰਨ ਦੀ ਹਿੰਮਤ ਨਾ ਕਰੇ ਕਿਸੇ ਵੀ ਕੀਮਤ, ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
अब डिमांड डिमांड क्या है? Shri K G Madhav.
Shri Gurdeep Singh Aujla ji, please two minutes, take care ji.
Thank you sir. Sir, Water Amendment Bill ਦੋ ਹਜ਼ਾਰ ਚੌਵੀ, State Government Prevention and Control of Pollution ਦੇ ਉੱਤੇ ਬੋਲਣ ਦਾ ਚੇਅਰਮੈਨ ਸਾਹਿਬ ਅਹ, ਤੁਸੀਂ ਮੌਕਾ ਦਿੱਤਾ, ਧੰਨਵਾਦ।
ਦਸ ਮਿੰਟ।
ਸਪੀਕਰ ਸਾਹਿਬ, ਜਿਹੜਾ ਜ਼ਮੀਨ ਦੇ ਉੱਤੇ ਪੋਲੂਸ਼ਨ ਹੈ, ਖਾਸ ਕਰ ਜਿਹੜਾ ਪਾਣੀ ਦਾ ਪੋਲੂਸ਼ਨ ਹੈ, ਇਹ ਇੰਡਸਟਰੀ ਤੋਂ ਵੀ ਹੁੰਦਾ ਹੈ, ਮਿਊਨਿਸਪਲ ਕਾਰਪੋਰੇਸ਼ਨ ਤੋਂ ਵੀ ਹੁੰਦਾ ਹੈ, ਰੈਜ਼ੀਡੈਂਸ਼ੀਅਲ ਵੀ ਹੈ ਔਰ ਡੇਅਰੀ ਦਾ ਵੀ ਹੈ। ਅਸੀਂ ਗੱਲ ਕਰ ਰਹੇ ਸੀ ਕਿ ਇਹ ਜਿਹੜਾ ਪੋਲੂਸ਼ਨ ਦੇ ਉੱਤੇ ਤੁਸੀਂ ਸਜ਼ਾ ਦਾ ਪ੍ਰਾਵਧਾਨ ਖਤਮ ਕਰਕੇ ਜਿਹੜਾ ਜੁਰਮਾਨਾ ਲਾ ਦਿੱਤਾ, ਇੱਕ ਤਰ੍ਹਾਂ ਦੇ ਨਾਲ ਜਿਹੜਾ ਇੰਡਸਟਰੀ ਵਾਲਾ ਉਹਨੂੰ ਖੁੱਲ੍ਹ ਦੇ ਦਿੱਤੀ ਕਿ ਤੁਸੀਂ ਜਿੱਥੇ ਮਰਜ਼ੀ ਪਾਣੀ ਪਾ ਲਓ। ਅੱਜ ਪੰਜਾਬ ਦੇ ਵਿੱਚ ਬੁੱਢਾ ਨਾਲਾ ਲੁਧਿਆਣੇ ਦੇ ਵਿੱਚ ਹੈ, ਸਤਲੁਜ ਦਰਿਆ, ਬਿਆਸ ਦਰਿਆ, ਸ਼ਰੇਆਮ ਫੈਕਟਰੀਆਂ ਦਾ ਪਾਣੀ ਉਹਨਾਂ 'ਚ ਪੈ ਰਿਹਾ। ਸਾਡੇ ਅੰਮ੍ਰਿਤਸਰ ਤੁੰਗ ਢਾਬ ਡਰੇਨ, ਭਗਤਾਂ ਵਾਲੇ ਨਾਲਾ ਪਾ ਕੌਣ ਰਹੇ ਨੇ? ਮਿਊਨਿਸਪਲ ਕਾਰਪੋਰੇਸ਼ਨ, ਪੋਲੂਸ਼ਨ ਡਿਪਾਰਟਮੈਂਟ ਉੱਥੇ ਹੈ, ਪੋਲੂਸ਼ਨ ਮਿਨਿਸਟਰੀਆਂ ਉੱਥੇ ਨੇ, ਪਰ ਕੋਈ ਬੰਦਾ ਉਹਨਾਂ ਤੇ ਕੰਟਰੋਲ ਨਹੀਂ ਕਰਦਾ। ਅੱਜ ਉਸ ਮਿਨਿਸਟਰੀ ਨੂੰ ਚੰਗਾ ਸਮਝਿਆ ਜਾਂਦਾ ਜਿਹਦੇ ਕੋਲ ਬਹੁਤ ਜ਼ਿਆਦਾ ਬਜਟ ਹੋਵੇ। ਕਿਉਂ? ਕਿਉਂਕਿ ਉੱਥੋਂ ਮਾਲ ਖਾਣਾ ਹੁੰਦਾ ਹੈ। ਅੱਜ ਪੋਲੂਸ਼ਨ ਦੀਆਂ ਮਿਨਿਸਟਰੀਆਂ, ਅੱਜ ਇੱਕ ਸਟੇਟਸ ਬਣ ਗਿਆ ਕਿ ਪੋਲੂਸ਼ਨ ਦੀਆਂ ਮਿਨਿਸਟਰੀਆਂ ਹੁੰਦੀਆਂ ਨੇ। ਕਿਉਂ? ਜੇ ਉਹ ਕੰਮ ਹੀ ਕਰਦੇ ਹੋਣ, ਅੱਜ ਇਹ ਗੰਦੇ ਨਾਲੇ ਨਾ ਹੋਣ ਸਾਡੀ ਧਰਤੀ ਦੇ ਉੱਤੇ। ਅਸੀਂ ਦਿੱਲੀ ਦੇ ਵਿੱਚ ਜਦੋਂ ਅੱਜ ਜਾਂਦੇ ਹਾਂ, ਤੁਸੀਂ ਦਿੱਲੀਓਂ ਬਾਹਰ ਚਲੇ ਜਾਓ, ਆ ਪਹਾੜਗੰਜ ਦੇ ਲਾਗੇ ਕਿੰਨਾ ਗੰਦਾ ਨਾਲਾ ਹੈ। ਮੁੰਬਈ ਏਅਰਪੋਰਟ ਤੋਂ ਬਾਹਰ ਨਿਕਲੋ, ਤੁਹਾਡੇ ਕੋਲ ਨੱਕ ਨਹੀਂ ਦਿੱਤਾ ਜਾਂਦਾ। ਅਸੀਂ ਇਹਨੇ ਦਸ ਸਾਲ 'ਚ ਅਸੀਂ ਗੰਗਾ ਸਾਫ਼ ਕਰ ਦਿੱਤੀ, ਯਮੁਨਾ ਸਾਫ਼ ਕਰ ਦਿੱਤੀ, ਪਰ ਮੈਂ ਕਹਿਣਾ ਚਾਹੁੰਦਾ ਜਿੱਥੋਂ ਪੋਲੂਸ਼ਨ ਆਉਂਦਾ ਉਹਦੇ ਤੇ ਤੁਸੀਂ ਕੀ ਕੀਤਾ? ਤੁਸੀਂ ਕਿਹਾ ਅਧਿਕਾਰੀ ਨੂੰ ਅਸੀਂ ਇੱਕ ਮਹੀਨੇ ਵਾਸਤੇ ਉਹਦੀ ਤਨਖਾਹ ਜਿਹੜੀ ਹੈ ਉਹਨੂੰ ਜੁਰਮਾਨੇ ਦੇ ਤੌਰ ਤੇ ਲਾਇਆ ਜਾਊਗਾ। ਮੈਂ ਕਹਿੰਦਾ ਉਹਦੀ ਜੌਬ ਟਰਮੀਨੇਟ ਕਰੋ।
ਉਹਨੂੰ ਸਸਪੈਂਡ ਕਰੋ ਇਮੀਡੀਏਟਲੀ, ਜਿਹੜੇ ਅਧਿਕਾਰੀ ਦੇ ਨੱਕ ਦੇ ਹੇਠ ਇਹ ਸਭ ਕੁਝ ਹੁੰਦਾ ਹੈ। ਮੈਂ ਚਾਹੁੰਦਾ ਇਹ ਪੰਜਾਬ ਜਿਹੜਾ ਪਾਣੀ ਅੱਜ ਪੰਜ ਦਰਿਆਵਾਂ ਦੀ ਧਰਤੀ ਸੀ ਜਨਾਬ, ਐਸ ਵਾਈ ਐਲ ਦਾ ਮੁੱਦਾ ਸਾਡੇ ਬਹੁਤ ਵੱਡਾ ਮੁੱਦਾ। ਉੱਨੀ ਸੌ ਪਚਵੰਜਾ ਦੇ ਵਿੱਚ ਅੱਠ ਪੁਆਇੰਟ ਨੌਂ ਬਿਲੀਅਨ ਕਿਊਬਿਕ ਮੀਟਰ ਪਾਣੀ ਸੀ ਸਾਡੇ ਕੋਲ। ਜਦੋਂ ਉੱਨੀ ਸੌ ਛਿਆਹਠ ਦੇ ਵਿੱਚ ਵੰਡ ਹੋਈ ਹਰਿਆਣੇ ਤੇ ਪੰਜਾਬ ਦੀ, ਉਦੋਂ ਉਹਨਾਂ ਨੇ ਕਿਹਾ ਸਾਨੂੰ ਪੰਜ ਪੁਆਇੰਟ ਨੌਂ ਬਿਲੀਅਨ ਮੀਟਰ ਕਿਊਬਿਕ ਦਿਓ। ਉਸ ਸਮੇਂ ਦੇ ਵਿੱਚ ਜਿਹੜਾ ਪਾਣੀ ਸੀ ਸਾਡੀ ਬਹੁਤ ਸੀ ਉਦੋਂ, ਉਸ ਹਿਸਾਬ ਨਾਲ ਲੱਗਦਾ ਸੀ, ਪਰ ਅੱਜ ਪਾਣੀ ਪੰਜਾਬ 'ਚ ਬਹੁਤ ਘਟ ਗਿਆ। ਸਰ, ਮੈਂ ਕਹਿਣਾ ਚਾਹੁੰਦਾ ਸਰ, ਇਹਦਾ ਹੀ ਵਿਸ਼ਾ ਹੈ ਸਰ, ਇਹਦਾ ਹੀ ਵਿਸ਼ਾ ਐਨਜੀਟੀ ਉਹਦੇ 'ਚ ਦਖਲਅੰਦਾਜ਼ੀ ਕਰੇ। ਔਰ ਮੈਂ ਕਹਿਣਾ ਚਾਹੁੰਦਾ ਸਰ, ਮੈਂ ਮੈਂ ਇਹਦੇ ਤਿਆਰ। Excuse me sir, sir excuse me sir, ਇੱਕ ਮਿੰਟ ਸਰ। ਸਰ, ਮੈਂ ਕਹਿਣਾ ਚਾਹੁੰਦਾ ਤੁਸੀਂ ਇੱਕ ਜਿੰਨੇ ਜਿੰਨੇ ਵੀ ਸਾਡੇ ਗੰਦੇ ਨਾਲੇ ਨੇ ਪੰਜਾਬ ਦੇ, ਖਾਸ ਕਰ ਜਿਹੜੀ ਭਾਖੜਾ ਡੈਮ ਹੈ, ਭਾਖੜਾ ਡੈਮ ਨੂੰ ਡੀਸਿਲਟ ਜ਼ਰੂਰ ਕਰਾਓ ਭਾਖੜਾ ਡੈਮ ਦੇ, ਕਿਉਂਕਿ ਉਹਦੇ ਤੇ ਬਿਲਕੁਲ ਨਦੀਆਂ ਵੀ ਜਿਹੜੀਆਂ ਨੇ ਮਾਈਨਿੰਗ ਦੇ ਨਾ ਹੋਣ ਕਰਕੇ ਨਦੀਆਂ ਵੀ ਸਾਰੀਆਂ ਰੇਤਾਂ ਨਾਲ ਭਰੀਆਂ ਪਈਆਂ ਨੇ।
Shrimati Sharma Shri Nihal Chand ji,
ਸਤਾਰਾਂ ਸੌ ਕਰੋੜ ਦਾ ਪ੍ਰੋਜੈਕਟ ਹੈ, ਕਿਉਂਕਿ ਉਹਦੇ ਨਾਲ ਪੋਲੂਸ਼ਨ ਜ਼ਿਆਦਾ ਵੱਧਦਾ ਹੈ, ਕਿਉਂਕਿ ਜਿੰਨੇ ਵੀ ਇਹਨਾਂ ਨੂੰ ਖਾਲੀ ਨਦੀਆਂ ਹੋਣ ਕਰਕੇ ਜਿੰਨੀ ਇੰਡਸਟਰੀ ਹੈ ਸਾਰਾ ਪੋਲੂਸ਼ਨ ਦਾ ਪਾਣੀ ਉਹਨਾਂ ਦੇ ਵਿੱਚ ਪਾਉਂਦੀ ਹੈ।
Sharmishtha Sethi ji, बोलिए ना।
ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਜਿੱਥੇ ਇੱਥੇ ਸਖਤ ਸਜ਼ਾਵਾਂ ਦਾ ਪ੍ਰਬੰਧ ਕੀਤਾ ਜਾਵੇ, ਉੱਥੇ ਸਟੇਟ ਨੂੰ ਹੋਰ ਅਧਿਕਾਰ ਦਿੱਤੇ ਜਾਣ।
Sharmishtha Sethi, you listen the, आप बोलिए प्लीज।
ਸਟੇਟ ਕੋਲ ਕੋਈ ਅਧਿਕਾਰ ਨਹੀਂ ਹੈਗੇ। ਮੈਂ ਚੇਅਰਮੈਨ ਸਾਹਿਬ ਤੁਹਾਡਾ ਧੰਨਵਾਦ ਕਰਦਾ ਤੇ ਸਟੇਟਾਂ ਦੇ ਅਧਿਕਾਰਾਂ ਨੂੰ ਖਤਮ ਨਾ ਕੀਤਾ ਜਾਵੇ ਤੇ ਸਖਤ ਸਜ਼ਾਵਾਂ ਕੀਤੀਆਂ ਜਾਣ ਜਿਹੜੇ।
Thank you, sir.